ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਇਕੱਲਾ ਜਥਾ ਜਾਊਗਾ, ਵਧੀਆ। ਉਹਨਾਂ ਨੇ ਲਾਈਨ ਬਣਾ ਕੇ ਲੈ ਕੇ ਆਏ ਪੂਰੇ।
ਹਾਂ ਹਾਂ ਬਿਲਕੁਲ।
ਜਿਹੜੀ ਉਹਨਾਂ ਨੇ ਮੂਹਰੇ ਮੂਹਰੇ ਭੱਜ ਭੱਜ
ਜਿਵੇਂ ਕਾਫੀ ਚਿਰ, ਕਾਫੀ ਲੰਬੀ ਟ੍ਰੇਨਿੰਗ ਦਿੱਤੀ ਹੁੰਦੀ ਹੈ, ਇਸ ਤਰ੍ਹਾਂ ਮੂਵ ਕਰ ਰਹੇ।
ਪ੍ਰਮਾਤਮਾ ਨੇ ਹੀ ਕੀਤੀ ਗਈ।
ਹਾਂਜੀ ਹਾਂਜੀ
ਪਰਮਾ ਦੂਜੀ ਮੈਂ ਜਿਹੜਾ ਹਰਿਆਣਾ ਪ੍ਰਸ਼ਾਸਨ ਦਾ ਜਿਹੜਾ ਇਹ ਕਹਿ ਰਿਹਾ ਸੀ ਵੀ ਟਰਾਲੀਆਂ ਪੱਟ ਕੇ ਤੁਸੀਂ ਪਿੱਛੇ ਹਟਾਓ, ਤਾਂ ਅਸੀਂ ਕਿਹਾ ਸੀ ਵੀ ਨਹੀਂ, ਜਿਹੜਾ ਅਸੀਂ ਉਹਨਾਂ ਦੇ ਮੋਰਚਾ ਜਿਹੜਾ ਉਦੋਂ ਅੱਗੇ
ਬਿਲਕੁਲ ਹਾਂਜੀ ਹਾਂਜੀ ਇਹ ਤੁਹਾਡੀ ਪਹਿਲਾਂ ਗੱਲ ਹੋਈ ਇਹਨਾਂ ਨਾਲ?
ਨਹੀਂ, ਮੇਰੀ ਪਹਿਲਾਂ ਤਾਂ ਇਹਨਾਂ ਦੀ ਥੋੜੀ ਜਿਹੀ ਸਖਤੀ ਚਾਈ ਸੀ ਜਿਹੜੀ ਇੰਨੀ ਫੋਰਸ ਲੈਂਦੀ ਹੈ।
ਅੱਛਾ, ਅੱਛਾ। ਓਕੇ ਓਕੇ
ਉਹ ਇਹ ਤਾਂ ਕਹਿ ਰਹੇ ਸੀ ਵੀ ਕਿਸਾਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਓਕੇ।
ਉਹ ਮੈਂ ਇਹਦੇ ਜਵਾਬ 'ਚ ਇਹ ਕਹਿਤਾ ਸੀ ਵੀ ਤੁਹਾਡੀ ਮਰਜ਼ੀ ਹੈ ਅਰੈਸਟ ਕਰਨਾ, ਤੁਸੀਂ ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਤੁਸੀਂ ਪਰ ਅਸੀਂ ਨਹੀਂ ਚਾਹੁੰਦੇ।
ਹਾਂਜੀ, ਹਾਂਜੀ। ਠੀਕ ਠੀਕ ਉਹ ਤਾਂ ਉਹ ਤਾਂ ਉਹ ਤਾਂ ਤੁਸੀਂ ਓਪਨਲੀ ਐਲਾਨ ਕਰਿਆ, ਮੈਂ ਨਾਲ ਦੀ ਨਾਲ ਉਹ ਇੰਗਲਿਸ਼ ਦੇ ਵਿੱਚ ਵੀ ਕਨਵੇ ਕੀਤਾ ਕਿ
ਮੈਂ ਅਸੀਂ ਕਿਹਾ ਸੀ ਵੀ ਅਸੀਂ ਨਹੀਂ ਚਾਹੁੰਦੇ, ਅਸੀਂ ਬੈਠਣਾ ਚਾਹੁੰਦੇ ਹਾਂ।
ਹੂੰ ਹੂੰ
ਸਾਡਾ ਕੋਈ ਇਹੋ ਜਿਹਾ ਧਿਆਨ ਨਹੀਂ ਵੀ ਅਸੀਂ ਦਰਬਾਰ ਤੇ ਜਾਣਾ, ਦੀਵਾਰ ਢਾਉਣੀ ਆ, ਅਸੀਂ ਦਿੱਲੀ ਜਾਣਾ।
ਅਸੀਂ ਸਿਰਫ ਆਪਦੀ ਜਿਹੜੀ ਭਾਵਨਾ ਲੋਕਾਂ ਦੀ ਕਿ ਕੋਈ ਮੋਰਚੇ ਦੇ ਵਿੱਚ ਗਲਤ ਕਦਮ ਨਾ ਚੁੱਕ, ਜਿਹੜੇ ਨਿਰਾਸ਼ਤਾ 'ਚ ਸੀ, ਜਿਵੇਂ ਸ਼ੰਭੂ ਤੋਂ ਸਾਡੇ ਕਿਸਾਨ ਨੇ ਚੱਕੀ ਸੀ, ਉਸ ਨੂੰ ਦੇਖ ਕੇ ਇੱਕ ਲੋਕਾਂ ਦੇ ਵਿੱਚ ਪੜਾਅ ਬਣ ਗਿਆ ਕਿ ਅਸੀਂ ਡੱਲੇਵਾਲ ਨੂੰ ਬਚਾਉਣ ਲਈ ਹੀ ਮਰਨ ਵਰਤੇ ਬੈਠੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਹਾਂ ਹਾਂ ਬਿਲਕੁਲ।
ਤਾਂ ਉਸ ਭਾਵਨਾ ਦੇ ਵਿੱਚੋਂ ਆਏ ਆ।
ਹੂੰ ਹੂੰ ਹੂੰ
ਉਸ ਭਾਵਨਾ ਦੀ ਮੈਂ ਪ੍ਰਸ਼ਾਸਨ ਦੀ ਵੀ ਤੇ ਸਾਡੇ ਖਾਸ ਕਰਕੇ ਜਿਹੜੇ ਨੌਜਵਾਨ ਹੈ, ਆਗੂ ਹੈ, ਵਰਕਰ ਹੈ, ਸਾਰਿਆਂ ਨੇ ਅਪੀਲ ਮੰਨ ਕੇ।
ਹੂੰ ਹੂੰ ਇਹ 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 ਵੀ ਤੁਸੀਂ ਮੇਰੇ ਖਿਆਲ ਸਰਬਸੰਮਤ ਰਾਏ ਦੇ ਨਾਲ ਬੜਾ ਵਿਚਾਰ ਸੋਚ ਕੇ ਜਿਹੜੀਆਂ ਤਿੰਨ ਲਾਈਨਾਂ ਲਿਖੀਆਂ, ਥੋੜਾ ਜਿਹਾ ਖਾਲਸਾ ਜੀ ਅੱਗੇ ਕਰਿਓ। ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ, ਇਹਨਾਂ ਦੀ ਭਾਵਨਾ ਨੂੰ ਦੱਸਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੀ ਸ਼ਹੀਦ ਦੀ ਕਿਉਂ ਹੋਣਗੇ।
ਆ ਮੜੀ ਰੀਲ ਬਣਾਈ।
ਹੂੰ
ਹਾਂ, ਉਹਦੇ ਸ਼ਬਦ ਇਹ ਸੀ ਉੱਤੇ ਵੀ ਕੱਲਾ ਡੱਲੇਵਾਲ ਕਿਉਂ।
ਮੇਰੀ ਨਹੀਂ, ਕਿਸੇ ਨੂੰ ਭੇਜਣੀ ਹੈ, ਐਂ ਕਰਕੇ
ਹਾਂ
ਮੈਂ ਦੂਏ ਚ ਬਣਾ ਕੇ ਦੂਏ ਦੂਏ
ਅਸੀਂ ਉਹ ਤੋਂ ਪਹਿਲਾਂ ਜਿਹੜੀ ਭਾਵਨਾ ਮੈਂ
ਭੇਜਣੀ ਤੁਹਾਡੇ।
ਦੂਏ ਚ ਬਣਾ ਕੇ ਭੇਜਦਾ ਆਪਣੇ ਵਾਲੇ
ਉਹੀ ਕਹੀ ਸੀ
ਹਾਂਜੀ ਹਾਂ
ਚ।
ਕਿ ਜਿਹੜਾ ਇਹ ਸੀਗਾ ਵੀ ਡੱਲੇਵਾਲ ਨੂੰ ਅਸੀਂ ਰੋਜ਼ ਦਿਨ ਹੀ ਗਿਣ ਰਹੇ ਹਾਂ, ਜਿਹੜੀ ਇਹ ਸੀ ਵੀ ਦਿਨ ਨਾ ਗਿਣੀਏ, ਅਸੀਂ ਕੁਝ ਕਰ ਗਏ, ਉਹਦੇ ਵਿੱਚੋਂ ਇਹ ਜਿਹੜਾ ਕਦਮ ਚੁੱਕਿਆ ਆ ਬਈ ਇੱਕ ਸੌ ਗਿਆਰਾਂ ਅਸੀਂ ਕਿਸਾਨ ਬੈਠੇ।
ਹਾਂਜੀ ਹਾਂਜੀ ਬਿਲਕੁਲ, ਹੂੰ ਓਕੇ ਓਕੇ ਬਿਲਕੁਲ,
ਅੱਜ ਲੋਕਾਂ ਦੀ ਭਾਵਨਾ ਦੇ ਵਿੱਚੋਂ ਇਹ ਲੱਗਿਆ ਵੀ ਯਾਰ ਕਿਸਾਨ ਮਰਨ ਲਈ ਤਿਆਰ ਹੈ।
ਹੂੰ ਹੂੰ ਵੈਸੇ ਲੋਕਾਂ ਦੇ ਰਿਸਪੌਂਸ ਤੋਂ ਐਂ ਵੀ ਲੱਗਦਾ ਸਰ ਵੀ ਬਹੁਤ ਮਜ਼ਬੂਤੀ ਨਾਲ ਤੁਸੀਂ ਫੈਸਲਾ ਲਿਆ, ਕੋਈ ਡਾਮਾਡੋਲ ਜਾਂ ਜਾਂ ਝਿਜਕ ਨਹੀਂ ਸੀਗੀ, ਯੂਨੈਨੀਮਸਲੀ ਸਰਬਸੰਮਤੀ ਨਾਲ ਜਿਵੇਂ ਸਰਬੱਤ ਖਾਲਸਾ ਦਾ ਫੈਸਲਾ ਹੁੰਦਾ ਐਦਾਂ ਦਾ ਫੈਸਲਾ ਲੱਗਦਾ ਹੈ।
ਹਾਂ ਵੀ ਇੱਕ ਵੀ ਕਿਸਾਨ ਨੇ ਕਿਸੇ ਨੇ ਨਹੀਂ ਕਿਹਾ ਬਈ ਤੁਸੀਂ ਇਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਲਈ ਕੀ ਕਰ ਰਹੇ ਹੋ, ਜਾਂ ਕੋਈ ਇਸ ਪਿੱਛੋਂ ਮੋਰਚਾ ਹੌਲਾ ਤਾਂ ਨਹੀਂ ਹੋ ਜੂ, ਕੋਈ ਭਾਰਾ ਤਾਂ ਨਹੀਂ ਹੋ ਜੂ, ਜਾਂ ਪ੍ਰਸ਼ਾਸਨ ਅੱਗੇ ਜਾ ਕੇ ਨੁਕਸਾਨ ਤਾਂ ਨਹੀਂ ਕਰ ਦੂਗਾ।
ਹੂੰ ਬਿਲਕੁਲ, ਹੂੰ ਹੂੰ ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ,
ਉਹ ਮੈਨੂੰ ਲੱਗਦਾ ਪ੍ਰਮਾਤਮਾ ਨੇ ਇਹ ਗੱਲਾਂ ਨਹੀਂ ਲੈਤੀਆਂ, ਚੜ੍ਹਦੀ ਕਲਾ ਦੇ ਵਿੱਚ ਹੀ ਤੋਰਿਆ, ਚੜ੍ਹਦੀ ਕਲਾ ਚ ਆਏ ਨੇ।
ਹਾਂਜੀ ਹਾਂ। ਇਹ ਹੁਣ ਟੋਟਲ ਗਿਣਤੀ ਇੱਕ ਸੌ ਗਿਆਰਾਂ ਹੈ।
ਹਾਂ, ਇੱਕ ਸੌ ਗਿਆਰਾਂ।
ਹਾਂ, ਮਤਲਬ ਇੱਕ ਤੁਸੀਂ ਇਹ ਵੀ ਬੋਲਦੇ ਸੁਣੇ ਗਏ ਸਟੇਜ ਤੋਂ ਹੀ ਕਿ ਭਾਈ ਜੇ ਕੋਈ ਦੁਵਿਧਾ ਦੇ ਵਿੱਚ ਹੈ ਉਹ ਹੁਣ ਆਪਣਾ ਨਾਂ ਕਟਾ ਸਕਦਾ ਹੈ।
ਉਹਨਾਂ ਨੇ ਆਪਣੇ ਪ੍ਰਮਾਤਮਾ ਵੱਲ ਅਰਦਾਸ ਕਰ ਰਹੇ ਹਨ।
ਤੇ ਮੈਂ ਉਹ ਅਪੀਲ ਕੀਤੀ ਸੀ ਵੀ ਅਰਦਾਸ ਤੋਂ ਪਹਿਲਾਂ ਜੇ ਕਿਸੇ ਬੰਦੇ ਦੀ ਦਵਾਈ
ਹਾਂਜੀ ਹਾਂਜੀ ਬਿਲਕੁਲ,
ਗਏ ਹਨ।
ਚੱਲਦੀ ਹੈ
ਹਾਂ
ਭਾਰੀ ਮਾਤਰਾ ਦੇ ਵਿੱਚ ਇੱਥੇ ਪੁਲਿਸ ਦੀ
ਉਹ ਲੈ ਲਓ, ਜਾਂ ਕਿਸੇ ਪ੍ਰਧਾਨ ਨੇ ਪ੍ਰੈਸ਼ਰ 'ਚ ਤੁਹਾਡਾ ਨਾਂ ਵੇਖ ਕੇ ਉਹ ਪਿੱਛੇ ਹਟ, ਜਦੋਂ ਬੈਠ ਕੇ ਫੇਰ ਨਾ ਫਿਰ ਇਹ ਕਰ ਲਓ ਵੀ ਜਿਵੇਂ ਡੱਲੇਵਾਲ ਸਾਹਿਬ ਦੀ ਜੇ ਕੈਂਸਰ ਦੀ ਦਵਾਈ ਚੱਲਦੀ ਸੀ ਉਹਨੇ ਰੱਖ ਉਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਮੈਨੂੰ ਇਹ ਲੱਗਦਾ ਕਿ ਇਹਨਾਂ ਨੇ ਫੈਸਲਾ ਮਨ ਬਣਾ ਕੇ ਲੈਤਾ, ਕਿਸੇ ਦਬਾਅ 'ਚ ਨਹੀਂ।
ਹੂੰ, ਪਿੱਛੇ ਹਟ ਫਿਰ ਦਵਾਈ ਨਹੀਂ ਲੈਣੀ। ਹੂੰ ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਨਹੀਂ ਉਹ ਤਾਂ ਹਾਂਜੀ ਹਾਂਜੀ
ਮੈਂ ਤਾਂ ਇੱਥੋਂ ਤੱਕ ਵੀ ਕਹਿ ਕੇ ਲਿਆਂਦਾ ਸੀ ਵੀ ਤੁਹਾਨੂੰ ਜੇ ਰੈਸਟ ਵੀ ਕਰ ਲਿਆ ਤਿਆਰ ਹੋ, ਤਿਆਰ ਹੋ, ਜੇ ਤੁਹਾਨੂੰ ਭਾਈ ਮਰਨਾ ਪੈ ਜੇ ਤਿਆਰ ਹੋ, ਤਿਆਰ ਹੈ।
ਹਾਂ ਹਾਂ ਹਾਂਜੀ।
ਉਹ ਜਿਵੇਂ ਪਰਨ ਕਰਕੇ ਤੁਰੇ ਹੁੰਦੇ।
ਅੱਛਾ ਸਰ, ਜੇ ਮਤਲਬ ਬੇਨਤੀ ਹੈ ਤੁਹਾਨੂੰ ਜੇ ਇਹ ਲਿਸਟ ਮਤਲਬ ਕੋਈ ਪ੍ਰਿੰਟਡ ਤਿਆਰ ਕੀਤੀ ਹੈ ਇਹਨਾਂ ਦੀ ਫਾਈਨਲ ਲਿਸਟ ਤੁਸੀਂ?
ਨਹੀਂ, ਉਹ ਬਣ ਰਹੀ ਹੈ, ਕੱਟਤੀ ਉਹਨਾਂ ਕੱਟਤੀ।
ਹਾਂ, ਇਹ ਇੱਕ ਇੱਕ ਬੇਨਤੀ ਹੋਰ ਹੈ ਇਹਦੇ ਨਾਲ ਹੀ ਵੀ ਉਹਦੇ ਨਾਲ ਤੁਸੀਂ ਜੇ ਅਗਰ ਜ਼ਿਲ੍ਹਾ ਲਿਖ ਦੋ ਵੀ ਕਿਹੜਾ ਕਿਹੜੇ ਜ਼ਿਲ੍ਹੇ ਚੋਂ ਹੈ।
ਨਹੀਂ ਉਹ ਹਾਂ, ਉਹ ਕੱਲੇ ਡਿਟੇਲ ਪਿੰਡ ਵੀ, ਜ਼ਿਲ੍ਹਾ ਵੀ, ਬਲਾਕ ਵੀ, ਉਹਨਾਂ ਦਾ ਆਧਾਰ ਕਾਰਡ ਲੰਬਰ ਨਹੀਂ ਹੁਣੀ ਤਿਆਰ ਹੋਈ ਜਾਂਦੇ ਸਾਡੇ ਬਣ ਬਸ ਉਹ ਸਾਥੋਂ ਹੀ ਲੈ ਲਓ ਬਸ, ਅਸੀਂ ਥੋੜੇ ਸੈਂਡ ਕਰ।
ਹਾਂਜੀ ਹਾਂ, ਤੇ ਉਹ ਪਲੀਜ਼ ਜੇ ਜਦੋਂ ਵੀ ਤਿਆਰ ਹੁੰਦੀ ਹੈ ਤੇ ਮੈਂ ਕਿੱਥੋਂ ਪ੍ਰਾਪਤ ਕਰ ਸਕਦਾ? ਤੁਸੀਂ ਮਤਲਬ ਬਿਜੀ ਹੋਵੋਗੇ ਮੈਂ ਕਿਹਾ
ਨਹੀਂ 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 ਵੀਡੀਓ ਮੇਰੇ ਮੁੰਡਾ ਲੱਗੀ ਵੀ ਡਿਊਟੀ ਬਣਾਈ ਜਾਂਦੇ ਨੇ, ਉਹ ਲੱਗੇ ਹੋਏ ਨੇ ਉਦੋਂ ਦੇ।
ਬਸ ਠੀਕ ਹੈ, ਤਾਂ ਕਿ ਆਪਾਂ ਵਰਲਡ ਦੇ ਵਿੱਚ ਜਾਣੀ ਰਾਤ ਨੂੰ ਮਤਲਬ ਕਿਉਂਕਿ ਤੁਹਾਡੀ ਮੈਂ ਸਾਰੀ ਜਿਹੜੀ ਸਪੀਚ ਸੀ ਨਾ ਉਹ ਟੋਟਲ ਦੀ ਟੋਟਲ ਇੰਗਲਿਸ਼ ਟ੍ਰਾਂਸਲੇਟ ਕਰੀ ਹੈ ਨਾਲ ਦੀ ਨਾਲ, ਉਹ ਮੈਂ ਹੁਣ ਜਾ ਕੇ ਨਾ ਸਾਰੀ ਪਾ ਦੇਣੀ ਹੈ, ਕਿਉਂਕਿ ਵਰਲਡ ਦੇ ਵਿੱਚ ਹੀ ਜਾਣੀ ਚਾਹੀਦੀ ਹੈ, ਮੈਂ
ਨਹੀਂ ਨਹੀਂ ਨਹੀਂ, ਉਹ ਬਾਟੋ ਭੇਜ। ਹਾਂ ਹਾਂ ਹਾਂ, ਠੀਕ ਹੈ, ਉਹ ਜਾਣਾ ਹੀ ਪੂਰੇ ਦੇਸ਼ ਚ ਹੈ, ਪੰਜਾਬੀਆਂ ਨੂੰ ਤਾਂ ਪਤਾ ਹੀ ਹੈ ਨਾ।
ਹਾਂਜੀ ਹਾਂ।
ਜੇ ਸਾਡੀ ਗੱਲ ਪੂਰੇ ਦੇਸ਼ ਦੇ ਕਿਸਾਨਾਂ
ਦੇਸ਼ ਕੀ, ਵਰਲਡ 'ਚ ਜਾਏਗੀ ਸਰ। ਰਾਤ ਨੂੰ ਮੇਰੇ ਕੋਲ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਬਹੁਤ ਸਾਰੇ ਫੋਨ।